ਮਿਲਾਵਟਖੋਰੀ ਨੇ ਸਾਡੇ ਦੇਸ਼ ਦੇ ਵਿੱਚ ਕਿੰਨਾ ਜ਼ਿਆਦਾ ਗੜਬੜੀ ਪੈਦਾ ਕੀਤੀ ਔਰ ਕਿੰਨਾ ਸਿਹਤ ਦੇ ਨਾਲ ਖਿਲਵਾੜ ਕੀਤਾ ਹੈ, ਇਹ ਅੰਦਾਜ਼ਾ ਲਾਉਣਾ ਬੜਾ ਔਖਾ ਹੈ, ਕਿਉਂਕਿ ਮਿਲਾਵਟਖੋਰੀ ਦਾ ਧੰਦਾ ਉਹ ਕਈ ਸਮੇਂ ਤੋਂ ਚੱਲ ਰਿਹਾ, ਪਰ ਉਸ ਨੂੰ ਰੋਕਣ ਦੇ ਲਈ ਜਿੰਨੇ ਯਤਨ ਹੋਣੇ ਚਾਹੀਦੇ ਨੇ ਸ਼ਾਇਦ ਓਨੇ ਨਹੀਂ ਹੋਏ। ਤੇ ਇੱਕ ਹੈਰਾਨ ਕਰਦੀ ਰਿਪੋਰਟ ਸਾਹਮਣੇ ਆਈ ਹੈ ਜੋ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਦੇਸੀ ਘਿਓ ਤੇ ਦੁੱਧ ਦੇ ਕਈ ਸੈਂਪਲ ਆ ਜਿਹੜੇ ਉਹ ਫੇਲ ਹੋ ਜਾਂਦੇ ਨੇ। ਕਿੰਨੇ ਸੈਂਪਲ ਫੇਲ ਹੋਏ ਨੇ ਔਰ ਕਿਵੇਂ ਇਸ ਦੇ ਚੈੱਕਅਪ ਕੀਤਾ ਗਿਆ ਔਰ ਇਹ ਸੈਂਪਲ ਕਦੋਂ ਲਏ ਜਾਂਦੇ ਨੇ, ਇਸ ਦੇ ਲਈ ਸਮਾਂ ਕੀ ਮਿੱਥਿਆ ਹੋਇਆ ਹੈ, ਇਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਇੱਕ ਰਿਪੋਰਟ ਹੈ ਛਪੀ ਹੈ ਜਿਹੜੀ, ਉਸ ਦੇ ਵਿੱਚ ਜਾਣਕਾਰੀ ਵੇਰਵੇ ਵੀ ਸਾਂਝੇ ਕੀਤੇ ਹੋਏ ਨੇ, ਉਹ ਵੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਦਰਅਸਲ ਦੇਸੀ ਘਿਓ ਦੇ ਵਿੱਚ, ਕਿਉਂਕਿ ਪਹਿਲਾਂ ਮੰਨਿਆ ਜਾਂਦਾ ਰਿਹਾ ਕਿ ਜਿਹੜੀ ਪੰਜਾਬ ਦੀ ਜਿਹੜੀ ਖੁਰਾਕ ਹੈ ਉਹ ਖਾਸ ਕਰਕੇ ਦੇਸੀ ਘਿਓ ਉਸ ਦਾ ਇੱਕ ਅਹਿਮ ਹਿੱਸਾ ਸੀ, ਪਰ ਹੁਣ ਬਾਜ਼ਾਰ ਦੇ ਵਿੱਚ ਮਿਲਦੇ ਜਾਂ ਜਿਹਦੇ ਵਿਕਰੀ ਦੇ ਵਿੱਚ ਦੇਸੀ ਘਿਓ ਲਿਆ ਜਾਂਦਾ ਤਾਂ ਉਸ ਦੇ ਵਿੱਚ ਬਹੁਤ ਘੱਟ ਜਿਹੜੀਆਂ ਦੁਕਾਨਾਂ ਜਾਂ ਫਿਰ ਘੱਟ ਬ੍ਰਾਂਡ ਹੋਣਗੇ ਜਿਨ੍ਹਾਂ ਦੇ ਉੱਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਨਹੀਂ ਤਾਂ ਫਿਰ ਦੇਸੀ ਘਿਓ ਜਿੱਥੋਂ ਮਰਜ਼ੀ ਖਰੀਦ ਲਵੋ, ਉਸ ਦੇ ਵਿੱਚ ਸ਼ੱਕ ਦਾ ਜਿਹੜਾ ਖਦਸ਼ਾ ਬਣਿਆ ਹੀ ਰਹਿੰਦਾ, ਉਹ ਬਣੀ ਹੀ ਰਹਿੰਦੀ ਹੈ ਸੰਭਾਵਨਾ ਕਿ ਕਿਤੇ ਮਿਲਾਵਟ ਨਾ ਹੋਈ ਹੋਵੇ। ਤਾਂ ਉਹ ਗੱਲ ਇੱਕ ਸੈਂਪਲ ਜਦੋਂ ਚੈੱਕ ਕੀਤੇ ਜਾਂਦੇ ਨੇ ਉਸ ਦੇ ਵਿੱਚ ਸਾਹਮਣੇ ਵੀ ਆਈ ਹੈ ਕਿ ਹਾਂ, ਦੇਸੀ ਘਿਓ ਦੇ ਵਿੱਚ ਵੀ ਮਿਲਾਵਟ ਕੀਤੀ ਜਾਂਦੀ ਹੈ ਔਰ ਨਕਲੀ ਦੁੱਧ। ਅਜਿਹੇ ਮਾਮਲੇ ਤਾਂ ਕਿੰਨੀ ਵਾਰੀ ਹੀ ਪੰਜਾਬ ਦੇ ਵਿੱਚ ਸਾਹਮਣੇ ਆਏ ਨੇ ਕਿ ਜਦੋਂ ਜਦੋਂ ਖਾਸ ਕਰਕੇ ਤਿਉਹਾਰਾਂ ਦੇ ਮੌਕੇ ਦੇ ਉੱਤੇ ਸੈਂਪਲ ਲਏ ਜਾਂਦੇ ਨੇ ਤਾਂ ਉਦੋਂ ਬਹੁਤੀ ਵਾਰੀ ਨਕਲੀ ਪਨੀਰ, ਨਕਲੀ ਦੁੱਧ, ਕਾਫੀ ਕੁਝ ਆ ਜਿਹੜਾ ਬਰਾਮਦ ਕੀਤਾ ਜਾਂਦਾ। ਤਾਂ ਹੁਣ ਇੱਕ ਰਿਪੋਰਟ ਦੇ ਮੁਤਾਬਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਪੰਜਾਬ ਦੇ ਦੇਸੀ ਘਿਓ ਦੇ ਵਿੱਚ ਮਿਲਾਵਟ ਕਿੰਨੇ ਪੱਧਰ ਦੇ ਉੱਤੇ ਹੋਈ ਹੈ। ਪੰਜਾਬ ਦਾ ਦੇਸੀ ਘਿਓ ਹੁਣ ਖਾਲਸ ਨਹੀਂ ਰਿਹਾ। ਇਹ ਭੋਜਨ ਸੁਰੱਖਿਆ ਮਾਪਦੰਡਾਂ ਤੇ ਖਰਾ ਕਿਵੇਂ ਨਹੀਂ ਉਤਰਦਾ? ਪੰਜਾਬ ਸਰਕਾਰ ਵੱਲੋਂ ਸਾਲ ਵੀਹ ਸੌ ਤੇਈ ਚੌਵੀ ਦੌਰਾਨ ਨਮੂਨਿਆਂ ਚੋਂ ਦੇਸੀ ਘਿਓ ਦੇ ਇੱਕੀ ਦਸ਼ਮਲਵ ਚਾਰ ਫੀਸਦੀ ਨਮੂਨੇ ਭੋਜਨ ਸੁਰੱਖਿਆ ਮਿਆਰਾਂ ਤੇ ਪੂਰੇ ਨਹੀਂ ਉਤਰੇ ਸੀ। ਇਸੇ ਤਰ੍ਹਾਂ ਦੁੱਧ ਦੇ ਤੇਰਾਂ ਦਸ਼ਮਲਵ ਛੇ ਫੀਸਦੀ ਨਮੂਨੇ ਮਿਆਰਾਂ ਦੇ ਅਨੁਕੂਲ ਨਹੀਂ ਸਨ। ਪੰਜਾਬ ਦੀ ਪਛਾਣ ਦੁੱਧ ਤੇ ਦੇਸੀ ਘਿਓ ਨੇ ਨਿਖਾਰੀ ਹੈ ਤੇ ਇਹੀ ਘਿਓ ਹੁਣ ਮਿਆਰਾਂ ਤੋਂ ਤਿਲਕ ਗਿਆ, ਯਾਨੀ ਕਿ ਹੁਣ ਇਸ ਦੇ ਵਿੱਚ ਸ਼ੱਕ ਦਾ ਦਾਇਰਾ ਵੱਧ ਗਿਆ ਕਿ ਕਿਤੇ ਮਿਲਾਵਟ ਤਾਂ ਨਹੀਂ। ਇਹ ਗੱਲਾਂ ਉਦੋਂ ਸਾਹਮਣੇ ਆਉਂਦੀਆਂ ਨੇ ਜਦੋਂ ਸੈਂਪਲ ਲਏ ਜਾਂਦੇ ਨੇ। ਤਾਂ ਹੁਣ Food and Drugs Administration Punjab ਦੇ ਤੱਥਾਂ ਅਨੁਸਾਰ ਵੀਹ ਸੌ ਤੇਈ ਚੌਵੀ ਵਿੱਚ ਦੁੱਧ ਦੇ ਇਕੱਠੇ ਕੀਤੇ ਛੇ ਸੌ ਛਿਆਲੀ ਨਮੂਨਿਆਂ ਚੋਂ ਅਠਾਸੀ ਮਿਆਰਾਂ ਤੇ ਖਰੇ ਨਹੀਂ ਉਤਰੇ। ਖੋਏ ਦੇ ਛੱਬੀ ਫੀਸਦੀ ਨਮੂਨੇ ਫੇਲ ਹੋਏ ਹਨ ਤੇ ਬੀਤੇ ਤਿੰਨ ਵਰ੍ਹਿਆਂ 'ਚ ਵੀਹ ਸੌ ਇੱਕੀ ਚੌਵੀ ਦੌਰਾਨ ਦੁੱਧ ਦੇ ਕੁੱਲ ਵੀਹ ਹਜ਼ਾਰ ਨੌ ਸੌ ਅਠਾਸੀ ਨਮੂਨੇ ਭਰੇ ਗਏ, ਸੈਂਪਲ ਲਏ ਗਏ, ਜਿਨ੍ਹਾਂ ਚੋਂ ਇੱਕ ਸੈਂਤੀ ਸੌ ਬਾਰਾਂ ਨਮੂਨੇ ਅਨੁਕੂਲ ਨਹੀਂ ਪਾਏ ਗਏ, ਯਾਨੀ ਕਿ ਜਿਹੜੇ ਮਾਪਦੰਡ ਰੱਖੇ ਗਏ ਨੇ ਇੱਕ ਚੰਗੇ ਭੋਜਨ ਵਾਲੇ, ਉਸ ਦੇ ਉਹ ਖਰੇ ਨਹੀਂ ਉਤਰੇ। ਸਾਲ ਵੀਹ ਸੌ ਤੇਈ ਚੌਵੀ ਵਿੱਚ ਦੁੱਧ ਅਤੇ ਦੁੱਧ ਤੋਂ ਬਣੇ ਉਤਪਾਦਾਂ ਦੇ ਕੁੱਲ ਛੇ ਹਜ਼ਾਰ ਇਕਤਾਲੀ ਸੈਂਪਲ ਭਰੇ ਗਏ।
ਜਿਨ੍ਹਾਂ ਚੋਂ ਨੌ ਸੌ ਉਨੱਤੀ ਨਮੂਨੇ ਆ ਜਿਹੜੇ ਫੇਲ ਹੋ ਜਾਂਦੇ ਆ। ਸਾਲ ਵੀਹ ਸੌ ਤੇਈ ਚੌਵੀ ਚ ਦੌਰਾਨ ਪੰਜਾਬ ਸਰਕਾਰ ਨੇ ਪੰਦਰਾਂ ਸੌ ਸਤੱਤਰ ਸਿਵਲ ਕੇਸ ਕੀਤੇ ਤੇ ਛਿਹੱਤਰ ਕੇਸਾਂ ਵਿੱਚ ਅਪਰਾਧਕ ਕਾਰਵਾਈ ਵੀ ਕੀਤੀ ਗਈ ਹੈ। ਬੀਤੇ ਤਿੰਨ ਵਰ੍ਹਿਆਂ ਵਿੱਚ ਇੱਕ ਸੌ ਚੁਰਾਨਵੇਂ ਫੇਲ ਨਮੂਨਿਆਂ ਦੇ ਮਾਲਕਾਂ ਖਿਲਾਫ ਅਪਰਾਧਕ ਕਾਰਵਾਈ ਹੋਈ ਹੈ। ਫੇਲ ਹੋਏ ਨਮੂਨਿਆਂ ਚੋਂ ਕੁਝ ਮਾਮਲਿਆਂ ਵਿੱਚ ਪਾਣੀ ਦੀ ਮਿਲਾਵਟ ਪਾਈ ਗਈ ਜਾਂ ਫਿਰ ਮਿਆਦ ਪੁਗਾ ਚੁੱਕੇ ਸਕਿਮਡ ਮਿਲਕ ਪਾਊਡਰ ਜਾਂ ਯੂਰੀਆ ਆਦਿ ਮਿਲਾਵਟ ਕਰਕੇ ਦੁਬਾਰਾ ਉਸ ਨੂੰ ਬਣਾਇਆ ਗਿਆ। ਯਾਨੀ ਕਿ ਜਿਹੜਾ ਦੁੱਧ ਤੋਂ ਬਣੇ ਉਤਪਾਦ ਨੇ ਜਾਂ ਫਿਰ ਦੁੱਧ ਹੈ, ਉਸ ਦੇ ਵਿੱਚ ਪਾਣੀ ਦੀ ਮਿਲਾਵਟ ਤਾਂ ਹੁੰਦੀ ਹੁੰਦੀ ਹੈ ਤੇ ਨਾਲ ਯੂਰੀਆ ਵਰਗੇ ਖਾਦ ਪਦਾਰਥ ਵੀ ਹੈ ਜਿਹੜੇ ਉਹ ਪਾ ਦਿੱਤੇ ਜਾਂਦੇ ਨੇ ਤਾਂ ਕਿ ਉਸ ਦੁੱਧ ਨੂੰ ਹੋਰ ਗਾੜ੍ਹਾ ਕਰਕੇ ਵੇਚਿਆ ਜਾ ਸਕੇ। ਕਈ ਵਾਰਾਂ ਇਹ ਸਾਹਮਣੇ ਆਇਆ, ਚਾਹੇ ਕੋਈ ਰੱਖੜੀ ਦਾ ਤਿਉਹਾਰ ਹੋਵੇ, ਦੀਵਾਲੀ ਦਾ ਤਿਉਹਾਰ ਹੋਵੇ ਜਾਂ ਕੋਈ ਹੋਰ ਅਜਿਹਾ ਤਿਉਹਾਰ ਹੋਵੇ ਜਿੱਥੇ ਮਠਿਆਈ ਦੀ ਜਿਹੜੀ ਹੈ ਉਹ ਵੱਧ ਵਰਤੋਂ ਹੁੰਦੀ ਹੈ, ਤਾਂ ਉਸ ਦੇ ਦੌਰਾਨ ਜ਼ਿਆਦਾਤਰ ਇਹ ਸੈਂਪਲ ਆ ਜਿਹੜੇ ਉਹ ਲਏ ਜਾਂਦੇ ਨੇ ਜਾਂ ਫੇਲ ਹੁੰਦੇ ਨੇ, ਇਹ ਵੀ ਸਾਹਮਣੇ ਆਉਂਦਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨਿਕ ਤੌਰ ਦੇ ਉੱਤੇ ਕਿੰਨੀ ਚੌਕਸੀ ਦੇ ਨਾਲ ਕੰਮ ਕੀਤਾ ਜਾਂਦਾ ਹੈ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਕਿ ਜੇਕਰ ਚੌਕਸੀ ਵਰਤੀ ਜਾਵੇ ਤਾਂ ਫਿਰ ਚਾਹੇ ਕੋਈ ਛੋਟੇ ਦੁਕਾਨਦਾਰ ਨੇ ਜਾਂ ਕੋਈ ਵੱਡੇ ਦੁਕਾਨਦਾਰ ਨੇ ਮਠਿਆਈਆਂ ਦੀ ਵਿਕਰੀ ਕਰਨ ਵਾਲੇ, ਉਸ ਦੇ ਵਿੱਚ ਵੀ ਹੈ ਜਿਹੜਾ ਉਸ ਦੇ ਉੱਤੇ ਵੀ ਨਜ਼ਰ ਜੇਕਰ ਰੱਖੀ ਜਾਵੇ ਸਹੀ ਤਰੀਕੇ ਨਾਲ, ਸਹੀ ਢੰਗ ਨਾਲ, ਤਾਂ ਫਿਰ ਉਹਨਾਂ ਦੀ ਵੀ ਜ਼ਰੂਰਤ ਨਹੀਂ ਪਵੇਗੀ ਕਿ ਉਹ ਮਿਲਾਵਟਖੋਰੀ ਦਾ ਧੰਦਾ ਕਰਨ। ਖਾਸ ਕਰਕੇ ਕਈ ਡੇਅਰੀ ਫਾਰਮ ਐਸੇ ਨੇ ਜਿਹੜੇ ਪੂਰੇ ਆਪਣੇ ਉਸ ਦੁੱਧ ਨੂੰ ਲੈ ਕੇ, ਘਿਓ ਨੂੰ ਲੈ ਕੇ, ਦਹੀਂ ਨੂੰ ਲੈ ਕੇ, ਮੱਖਣ ਨੂੰ ਲੈ ਕੇ ਪੂਰੇ ਸੁਚੇਤ ਵੀ ਰਹਿੰਦੇ ਨੇ ਔਰ ਉਸ ਧੰਦੇ ਨੂੰ, ਉਸ ਕਿੱਤੇ ਨੂੰ ਪਵਿੱਤਰ ਮੰਨਦੇ ਨੇ। ਪਰ ਕਈ ਥਾਵਾਂ ਦੇ ਉੱਤੇ ਅਣਗਹਿਲੀਆਂ ਵੀ ਸਾਹਮਣੇ ਆਉਂਦੀਆਂ ਨੇ ਜਿੱਥੇ ਲਾਲਚ ਦੇ ਕਰਕੇ ਤਾਂ ਜਿਹੜੀ ਮਿਲਾਵਟਖੋਰੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਦੇ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਵੀ ਖਿਲਵਾੜ ਕੀਤਾ ਜਾਂਦਾ ਹੈ। ਫਿਲਹਾਲ ਦੀ ਘੜੀ ਉਹਨਾਂ ਨੂੰ ਮੁਨਾਫਾ ਤਾਂ ਹੋ ਸਕਦਾ, ਪਰ ਉਸ ਮੁਨਾਫੇ ਦੇ ਪਿੱਛੇ ਜਿਹੜੇ ਸਿੱਟੇ ਨਿਕਲਦੇ ਨੇ, ਜਿਨ੍ਹਾਂ ਨੇ ਉਹ ਵਰਤੋਂ ਕਰਨੀ ਹੁੰਦੀ ਹੈ ਉਹ ਖਾਦ ਪਦਾਰਥਾਂ ਦੀ, ਖਾਸ ਕਰਕੇ ਦੁੱਧ ਜਾਂ ਦੁੱਧ ਤੋਂ ਬਣੇ ਹੋਰ ਕਿਸੇ ਪਦਾਰਥ ਦੀ, ਉਹਨਾਂ ਦੀ ਸਿਹਤ ਦੇ ਨਾਲ ਕਿੰਨੀਆਂ ਬਿਮਾਰੀਆਂ ਉਹਨਾਂ ਨੂੰ ਘੇਰ ਲੈਂਦੀਆਂ ਨੇ, ਇਹ ਉਹੀ ਜਾਣਦੇ ਨੇ ਜਿਹੜੀ ਉਹਨਾਂ ਦੇ ਵਰਤੋਂ ਕਰ ਲੈਂਦੇ ਨੇ। ਪਰ ਆਮ ਲੋਕ ਕਿਵੇਂ ਪਛਾਣ ਕਰਨ? ਇਹਨਾਂ ਦੀ ਵਿਕਰੀ ਹੀ ਨਾ ਹੋਵੇ, ਪੈਦਾ ਹੀ ਨਾ ਹੋਵੇ, ਮਿਲਾਵਟਖੋਰੀ ਦਾ ਧੰਦਾ ਚੱਲੇ ਹੀ ਨਾ, ਇਸ ਦੇ ਉੱਤੇ ਕੋਈ ਨਾ ਕੋਈ ਜ਼ਰੂਰ ਸ਼ਿਕੰਜਾ ਕਸਣ ਦੀ ਵਿਉਂਤ ਹੋਣੀ ਚਾਹੀਦੀ ਹੈ। ਦਰਅਸਲ ਇਹ ਵੀ ਖਬਰ ਦੇ ਵਿੱਚ ਸਾਂਝਾ ਕੀਤਾ ਹੋਇਆ ਕਿ ਜਿਹੜੇ ਖਾਸ ਕਰਕੇ ਪੂਜਾ ਪਾਠ ਵਾਸਤੇ ਵੇਚੇ ਜਾਂਦੇ ਦੇਸੀ ਘਿਓ ਵਿੱਚ ਹਾਈਡਰੋਜਨੇਟਡ ਫੈਟ ਤੇ ਰਿਫਾਈਨਡ ਤੇਲ ਦੀ ਮਿਲਾਵਟ ਵੀ ਹੁੰਦੀ ਹੈ, ਇਹ ਵੀ ਗੱਲ ਸਾਹਮਣੇ ਆਈ ਹੈ ਉਸ ਤੋਂ ਜਿਹੜੀ ਪੜਤਾਲ ਦੇ ਵਿੱਚ। ਇਸ ਵਿੱਚ ਪੰਜ ਤੋਂ ਦਸ ਫੀਸਦੀ ਹੀ ਦੇਸੀ ਘਿਓ ਹੁੰਦਾ ਹੈ। ਸੰਬੰਧਿਤ ਵਿਭਾਗ 'ਚ ਕਮਿਸ਼ਨਰ ਰਹਿ ਚੁੱਕੇ ਕਾਹਨ ਸਿੰਘ ਪੰਨੂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਮਿਲਾਵਟਖੋਰਾਂ ਖਿਲਾਫ ਸਖਤ ਕਾਰਵਾਈ ਕਰਨੀ ਪਵੇਗੀ, ਕਿਉਂਕਿ ਜਦੋਂ ਖੁਦ ਇਹ ਅਫਸਰ ਸਨ, ਆਪਣੀ ਡਿਊਟੀ ਤੇ ਸਨ, ਤੇ ਉਦੋਂ ਬੜੇ ਮਾਮਲੇ ਸਾਹਮਣੇ ਆਏ ਸਨ ਕਿ ਇਹਨਾਂ ਨੇ ਮਿਲਾਵਟਖੋਰੀ ਕਰਨ ਵਾਲਿਆਂ ਦੇ ਉੱਤੇ ਨੱਥ ਪਾਉਣੀ ਸ਼ੁਰੂ ਕੀਤੀ ਹੈ, ਸਖਤੀ ਵੀ ਹੋਈ ਸੀ। ਪਰ ਉਦੋਂ ਇੱਕ ਅਫਸਰ ਦੇ ਕਰਕੇ ਕਿੰਨੀ ਕੁ ਮਿਲਾਵਟਖੋਰੀ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ, ਇਹ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਪਰ ਇਹ ਪੰਜਾਬ ਪੱਧਰ ਦੇ ਉੱਤੇ ਨਹੀਂ, ਦੇਸ਼ ਪੱਧਰ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਮਿਲਾਵਟਖੋਰੀ ਦਾ ਧੰਦਾ ਕਈਆਂ ਨਾਲ ਖਿਲਵਾੜ ਕਰਦਾ ਹੈ।
ਫੂਡ ਤੇ ਡਰੱਗ ਐਡਮਿਨਿਸਟ੍ਰੇਸ਼ਨ ਦੇ ਕਮਿਸ਼ਨਰ ਅਭਿਨਵ ਤ੍ਰਿਖਾ ਨੇ ਕਿਹਾ ਕਿ ਦੁੱਧ ਅਤੇ ਦੁੱਧ ਉਤਪਾਦਾਂ ਦੇ ਹਰ ਵਰੇ ਨਮੂਨੇ ਲਏ ਜਾਂਦੇ ਹੈ ਔਰ ਗੁਣਵੱਤਾ ਲਈ ਫੂਡ ਬਿਜ਼ਨਸ ਆਪਰੇਟਰਾਂ ਨਾਲ ਮੀਟਿੰਗ ਕਰਕੇ ਫੀਡਬੈਕ ਵੀ ਲਈ ਜਾਂਦੀ ਹੈ। ਹਾਲ ਹੀ ਵਿੱਚ ਹੋਈ ਇੱਕ ਮੀਟਿੰਗ 'ਚ ਇਹਨਾਂ ਸੰਚਾਲਕਾਂ ਨੇ ਕਿਹਾ ਸੀ ਕਿ ਪੈਕ ਕੀਤਾ ਦੁੱਧ ਚੰਗੀ ਗੁਣਵੱਤਾ ਦਾ ਹੈ। ਤਾਂ ਜਿਹੜਾ ਪੈਕ ਕੀਤਾ ਦੁੱਧ, ਕਈ ਥਾਵਾਂ ਤੇ ਮਾਮਲਾ ਇਹ ਵੀ ਸਾਹਮਣੇ ਆਉਂਦਾ ਹੈ, ਜਿਹੜੇ ਪੈਕ ਹੁੰਦੇ ਨੇ ਦੁੱਧ ਜਾਂ ਦੁੱਧ ਤੋਂ ਬਣੇ ਪਦਾਰਥ, ਉਹ ਚਾਹੇ ਕਿਸੇ ਵੀ ਕੰਪਨੀ ਦੇ ਹੋਣ, ਉਹਨਾਂ ਦੀ ਜਿੰਨੀ ਮਿਆਦ ਰੱਖੀ ਹੁੰਦੀ ਹੈ, ਕਈ ਵਾਰਾਂ ਤਾਂ ਆਮ ਤੌਰ ਦੇ ਉੱਤੇ ਘਰਾਂ ਵਿੱਚ ਜਿਹੜੀ ਵਰਤੋਂ ਹੁੰਦੀ ਹੈ ਉਹ ਮਿਆਦ ਪੁੱਗਣ ਤੋਂ ਪਹਿਲਾਂ ਹੀ ਖਰਾਬ ਹੋ ਜਾਂਦੇ ਨੇ। ਚਾਹੇ ਉਹਨਾਂ ਦੇ ਲਈ ਇੱਕ ਪੂਰਾ ਟੈਂਪਰੇਚਰ ਚਾਹੀਦਾ ਹੁੰਦਾ ਉਹਨਾਂ ਨੂੰ ਸਾਂਭਣ ਦੇ ਲਈ, ਜੇ ਉਸ ਟੈਂਪਰੇਚਰ ਵਿੱਚ ਵੀ ਕਈ ਵਾਰੀ ਰੱਖਿਆ ਤੇ ਕਈ ਥਾਵਾਂ ਦੇ ਉੱਤੇ ਸ਼ਿਕਾਇਤਾਂ ਆਉਂਦੀਆਂ ਨੇ ਕਿ ਪਹਿਲਾਂ ਹੀ ਦੁੱਧ ਰੱਖਣ ਜਾਂ ਦੁੱਧ ਜਾਂ ਫਿਰ ਦੁੱਧ ਤੋਂ ਬਣੇ ਪਦਾਰਥ ਜਾਂ ਦਹੀਂ ਜਾਂ ਮੱਖਣ, ਖਾਸ ਕਰਕੇ ਦਹੀਂ ਜਾਂ ਦੁੱਧ ਦੇ ਖਰਾਬ ਹੋਣ ਦੀਆਂ ਸ਼ਿਕਾਇਤਾਂ ਵੱਧ ਆਉਂਦੀਆਂ ਨੇ ਕਿ ਹਜੇ ਮਿਆਦ ਪਈ ਹੁੰਦੀ ਹੈ ਤੇ ਪਹਿਲਾਂ ਹੀ ਮਿਆਦ ਤੋਂ ਉਹ ਖਰਾਬ ਹੋ ਜਾਂਦੇ ਨੇ, ਵਰਤੋਂ ਯੋਗ ਨਹੀਂ ਰਹਿੰਦੇ। ਇਸ ਦਾ ਮਤਲਬ ਸਾਫ਼ ਹੈ ਕਿ ਜਾਂ ਤੇ ਉਹਨਾਂ ਵਿੱਚ ਮਿਲਾਵਟਖੋਰੀ ਹੋਈ ਹੋਵੇਗੀ ਤੇ ਜਾਂ ਫਿਰ ਕੋਈ ਜਿਹੜੀ ਜਿੱਥੇ ਜਿੱਥੇ ਉਹਨਾਂ ਦੇ ਉੱਤੇ ਉਹਨਾਂ ਨੂੰ ਗੁਣਵੱਤਾ ਬਣਾਈ ਰੱਖਣ ਦੇ ਲਈ ਜੋ ਜ਼ਰੂਰੀ ਸੀ ਸਨ ਸ਼ਰਤਾਂ, ਉਹ ਪੂਰੀਆਂ ਨਹੀਂ ਕਰਦੀਆਂ ਕੰਪਨੀਆਂ, ਇਸ ਦੇ ਕਰਕੇ ਉਹ ਖਰਾਬ ਹੋ ਜਾਂਦੇ ਨੇ। ਤੇ ਮਿਲਾਵਟਖੋਰੀ ਦੇ ਨਾਲ ਸੰਬੰਧਿਤ ਜਿਹੜੇ ਸੈਂਪਲ ਦਾ, ਨਮੂਨਿਆਂ ਦਾ ਫੇਲ ਹੋਣਾ, ਇਹ ਵੀ ਇੱਕ ਵੱਡਾ ਸਵਾਲ ਹੈ ਕਿ ਅੱਜ ਦੀ ਨਹੀਂ ਇਹ ਗੱਲ, ਕਈ ਸਾਲਾਂ ਤੋਂ ਸਿਲਸਿਲਾ ਚੱਲਿਆ ਆਉਂਦਾ ਹੈ। ਇਸ ਸਿਲਸਿਲੇ ਨੂੰ ਰੋਕਣਾ ਚਾਹੀਦਾ ਹੈ। ਜੇਕਰ ਮਿਲਾਵਟਖੋਰੀ ਦੇ ਧੰਦੇ ਨੂੰ ਰੋਕਿਆ ਜਾਵੇ ਤਾਂ ਫਿਰ ਲੋਕਾਂ ਦੀ ਸਿਹਤ ਨਾਲ ਹੁੰਦੇ ਖਿਲਵਾੜ ਨੂੰ ਵੀ ਨੂੰ ਤੋਂ ਵੀ ਬਚਾਇਆ ਜਾ ਸਕਦਾ ਲੋਕਾਂ ਨੂੰ। ਜੇਕਰ ਇਹ ਸਿਲਸਿਲਾ ਨਾ ਰੁਕਿਆ ਤਾਂ ਫਿਰ ਲੋਕ ਕਈ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਸਕਦੇ ਨੇ। ਔਰ ਮਿਲਾਵਟਖੋਰੀ ਇਕੱਲੀ ਸਿਹਤ ਨਾਲ ਹੀ ਖਿਲਵਾੜ ਨਹੀਂ ਕਰਦੀ, ਇਸ ਦੇ ਨਾਲ ਕਈਆਂ ਦਾ ਮੁਨਾਫਾ ਤਾਂ ਵੱਧ ਸਕਦਾ, ਪਰ ਆਮ ਲੋਕ ਜਿਹੜੇ ਵਰਤੋਂਕਾਰ ਨੇ, ਜਿਹੜੇ ਪਹਿਲਾਂ ਹੀ ਆਪਣੀ ਮਿਹਨਤ ਦੀ ਪੂੰਜੀ ਦੇ ਵਿੱਚੋਂ ਇਹਨਾਂ ਪਦਾਰਥਾਂ ਦੀ ਵਰਤੋਂ ਕਰਦੇ ਨੇ, ਖਾਸ ਕਰਕੇ ਸ਼ਹਿਰਾਂ ਵਿੱਚ ਰਹਿੰਦੇ ਲੋਕ, ਪਿੰਡਾਂ ਦੇ ਵਿੱਚ ਇਹ ਸਮੱਸਿਆ ਜਿਹੜੀ ਸ਼ਹਿਰਾਂ ਦੇ ਮੁਕਾਬਲਤਨ ਫਿਰ ਵੀ ਘੱਟ ਹੁੰਦੀ ਹੈ, ਪਰ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਜਿਹੜੇ ਆਮ ਵਰਤੋਂਕਾਰ ਨੇ ਉਹਨਾਂ ਦੇ ਲਈ ਇੱਕ ਵੱਡੀ ਮੁਸੀਬਤ ਖੜੀ ਹੋ ਜਾਂਦੀ ਹੈ। ਤਾਂ ਦੇਖਦੇ ਹਾਂ ਕਿ ਅਜਿਹੀਆਂ ਮਿਲਾਵਟਖੋਰੀ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਰਿਪੋਰਟਾਂ ਸਾਹਮਣੇ ਆਉਂਦੀਆਂ ਨੇ, ਇਹਨਾਂ ਦੇ ਅੰਕੜਿਆਂ ਦੇ ਵਿੱਚ ਕਿੰਨਾ ਕੁ ਗ੍ਰਾਫ ਹੇਠਾਂ ਜਾਂਦਾ ਹੈ, ਕਿੰਨਾ ਕੁ ਇਸ ਦੇ ਉੱਤੇ ਕੰਟਰੋਲ ਕੀਤਾ ਜਾ ਸਕਦਾ ਹੈ। ਮਿਲਾਵਟਖੋਰੀ ਹੁੰਦੀ ਬਾਰੇ ਤੁਹਾਡਾ ਖੁਦ ਦਾ ਕੀ ਮੰਨਣਾ ਹੈ ਕਿ ਵਾਕਈ ਵੱਖ-ਵੱਖ ਪੱਧਰ ਦੇ ਉੱਤੇ, ਛੋਟੇ ਜਾਂ ਵੱਡੇ ਪੱਧਰ ਦੇ ਉੱਤੇ ਮਿਲਾਵਟਖੋਰੀ ਦਾ ਧੰਦਾ ਇਸੇ ਤਰ੍ਹਾਂ ਜਾਰੀ ਹੈ ਜਾਂ ਕਈ ਥਾਵਾਂ ਦੇ ਉੱਤੇ ਇਸ ਦੇ ਉੱਤੇ ਨੱਥ ਪਈ ਹੈ? ਕਿਉਂਕਿ ਪ੍ਰਸ਼ਾਸਨਿਕ ਦਾਅਵੇ ਹਮੇਸ਼ਾ ਹੀ ਰਹਿੰਦੇ ਨੇ ਕਿ ਜਿਹੜੀ ਗੁਣਵੱਤਾ ਹੈ ਜਾਂ ਫਿਰ ਇਹਨਾਂ ਪਦਾਰਥਾਂ ਦੇ ਵਿੱਚ ਮਿਲਾਵਟਖੋਰੀ ਨੂੰ ਲੈ ਕੇ ਪਹਿਲੀ ਗੱਲ ਤੇ ਬਹੁਤੀ ਗੱਲਬਾਤ ਨਹੀਂ ਹੁੰਦੀ, ਚਰਚਾ ਨਹੀਂ ਹੁੰਦੀ। ਜੇਕਰ ਇਸ ਤਰ੍ਹਾਂ ਦੇ ਮਾਮਲੇ ਆ ਜਾਣ ਤੇ ਉਸ ਦੇ ਉੱਤੇ ਪਰਦੇ ਪਾਉਣ ਦੀ ਵੀ ਕਈ ਵਾਰੀ ਕੋਸ਼ਿਸ਼ ਹੈ ਜਿਹੜੀ ਉਹ ਭਰਪੂਰ ਕੀਤੀ ਜਾਂਦੀ ਹੈ। ਤੁਹਾਡਾ ਇਸ ਦੇ ਬਾਰੇ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।